23 ਦਰਿੰਦਿਆਂ ਦੁਆਰਾ 7 ਦਿਨ ਤੱਕ ਇੱਕ ਲੜਕੀ ਨੂੰ ਖਾਮੋਸ਼ੀ ਦੀ ਚਾਦਰ 'ਚ ਲਪੇਟ ਕੇ ਦਰਿੰਦਗੀ ਦੀ ਚੱਕੀ 'ਚ ਪੀਸਿਆ ਗਿਆ। 29 ਮਾਰਚ ਤੋਂ 4 ਅਪ੍ਰੈਲ, 144 ਘੰਟੇ, 23 ਚਿਹਰੇ ਤੇ 6 ਕੈਫੇ, 3 ਹੋਟਲ ਤੇ ਇੱਕ ਸ਼ਹਿਰ Varanasi, ਜਿੱਥੇ ਹਰ ਰਾਤ ਦਰਿੰਦਗੀ ਦੀ ਇੱਕ ਨਵੀਂ ਕਹਾਣੀ ਲਿਖੀ ਜਾ ਰਹੀ ਸੀ। ਹਰ ਰੋਜ਼ ਉਸ ਨੂੰ ਕਿਤੇ ਨਾ ਕਿਤੇ ਲਿਜਾ ਕੇ ਨਸ਼ਾ ਕਰਵਾਇਆ ਜਾਂਦਾ ਤੇ ਫਿਰ ਹਵਸ ਮਿਟਾਈ ਜਾਂਦੀ ਤੇ ਫਿਰ ਅਧਮਰੀ ਹਾਲਤ ਦੇ ਵਿੱਚ ਕਿਸੇ ਦੁਕਾਨ ਜਾਂ ਫਿਰ ਨੁੱਕਰ ਦੇ ਉੱਤੇ ਸੁੱਟ ਕੇ ਚਲੇ ਜਾਇਆ ਕਰਦੇ ਸੀ। ਉਹ ਕਿਸੇ ਤਰੀਕੇ ਖੁਦ ਨੂੰ ਸੰਭਾਲਦੀ, ਉੱਠਦੀ, ਮਦਦ ਦੀ ਤਲਾਸ਼ ਕਰਦੀ, ਪਰ ਮਦਦ ਦੇ ਨਾਮ ਦੇ ਉੱਤੇ ਅੱਗੇ ਕੋਈ ਨਾ ਕੋਈ ਹੋਰ ਦਰਿੰਦਾ ਫਿਰ ਤੋਂ ਉਸ ਨੂੰ ਤਲਾਸ਼ ਕਰ ਰਿਹਾ ਹੁੰਦਾ। ਇਹ ਕਹਾਣੀ ਸਿਰਫ ਇੱਕ ਲੜਕੀ ਦੀ ਨਹੀਂ ਆ, ਇਹ ਕਹਾਣੀ ਆ ਉਸ ਅੱਖਾਂ ਮੀਚ ਕੇ ਬੈਠੇ ਸਿਸਟਮ ਦੀ, ਜਿਸ ਦੀਆਂ ਅੱਖਾਂ ਸਾਹਮਣੇ ਇਹ ਕੁਝ ਹੋਇਆ ਪਰ ਉਹ ਖਾਮੋਸ਼ ਰਿਹਾ। 29 ਮਾਰਚ 2025, ਬਨਾਰਸ ਵਿੱਚ ਇੱਕ ਲੜਕੀ ਮਾਂ-ਬਾਪ ਨੂੰ ਘਰੋਂ ਇਹ ਕਹਿ ਕੇ ਨਿਕਲਦੀ ਆ ਕਿ ਮੈਂ ਸਹੇਲੀਆਂ ਨਾਲ ਕਿਤਾਬਾਂ ਖਰੀਦਣ ਜਾ ਰਹੀ ਹਾਂ। ਇਹ ਲੜਕੀ ਇੱਕ ਸਪਾ ਦੇ ਵਿੱਚ ਵੀ ਕੰਮ ਕਰਦੀ ਸੀ ਤੇ ਬੈਡਮਿੰਟਨ ਦੀ ਪਲੇਅਰ ਵੀ ਸੀ ਤੇ ਗ੍ਰੈਜੂਏਸ਼ਨ ਦੀ ਪੜ੍ਹਾਈ ਵੀ ਕਰ ਰਹੀ ਸੀ। ਪਿਤਾ ਡਰਾਈਵਿੰਗ ਦਾ ਕੰਮ ਕਰਦਾ ਸੀ। ਇਹ ਲੜਕੀ 29 ਮਾਰਚ ਨੂੰ ਘਰੋਂ ਨਿਕਲਦੀ ਆ, ਪਰ 2-3 ਘੰਟੇ ਤੱਕ ਵਾਪਸ ਨਹੀਂ ਆਉਂਦੀ। ਮਾਂ-ਬਾਪ ਨੂੰ ਟੈਨਸ਼ਨ ਹੋਈ ਤਾਂ ਉਹ ਸਿੱਧੇ ਪੁਲਿਸ ਸਟੇਸ਼ਨ ਦੇ ਵਿੱਚ ਜਾ ਪਹੁੰਚੇ। ਇਸ ਲੜਕੀ ਦਾ ਹੁਣ ਤੱਕ ਫੋਨ ਵੀ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਚੁੱਕਿਆ ਸੀ। ਉੱਥੇ ਜਾ ਕੇ ਆਪਦੀ 18 ਸਾਲਾ ਬੇਟੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਉਹਨਾਂ ਦੇ ਦੁਆਰਾ ਲਿਖਾਈ ਜਾਂਦੀ ਆ। ਪੁਲਿਸ ਦੇ ਦੁਆਰਾ ਕਿਹਾ ਜਾਂਦਾ ਕਿ ਅਸੀਂ ਭਾਲਦੇ ਹਾਂ, ਤੁਸੀਂ ਜਾਓ। ਪਰ ਅਜਿਹੇ ਮਾਮਲੇ ਜਦੋਂ ਅਜਿਹੇ ਏਜ ਗਰੁੱਪ ਦੀ ਕੋਈ ਲੜਕੀ ਜਾਂ ਲੜਕਾ ਗਾਇਬ ਹੁੰਦਾ ਹੈ ਤਾਂ ਪੁਲਿਸ ਇਹ ਮੰਨ ਲੈਂਦੀ ਆ ਕਿ ਕਿਸੇ ਨਾਲ ਉਸਦਾ ਅਫੇਅਰ ਚੱਲਦਾ ਹੋਊਗਾ ਤੇ ਸ਼ਾਇਦ ਉਸੇ ਨਾਲ ਉਹ ਭੱਜ ਗਈ। ਦੂਜੇ ਪਾਸੇ ਉਸਦੇ ਮਾਂ-ਬਾਪ ਦੇ ਦੁਆਰਾ ਆਪਦੇ ਆਸ-ਪਾਸ ਦੇ ਇਲਾਕੇ ਦੇ ਵਿੱਚ ਆਪਣੀ ਬੇਟੀ ਨੂੰ ਭਾਲਣਾ ਸ਼ੁਰੂ ਕਰ ਦਿੱਤਾ ਜਾਂਦਾ। ਇਸ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪਰ ਉਹ ਕਿਤੇ ਵੀ ਨਹੀਂ ਮਿਲਦੀ। ਉਹਨਾਂ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਉਹ ਕਿਤੇ ਵੀ ਉਸ ਨੂੰ ਥਿਆਉਂਦੀ ਨਹੀਂ, ਉਸਦਾ ਕੋਈ ਵੀ ਸੁਰਾਗ ਤੱਕ ਨਹੀਂ ਮਿਲ ਪਾਉਂਦਾ। ਇਸੇ ਤਰੀਕੇ ਇੱਕ ਇੱਕ ਕਰਕੇ 6 ਦਿਨ ਗੁਜ਼ਰ ਜਾਂਦੇ ਨੇ ਤੇ 29 ਮਾਰਚ ਤੋਂ ਹੁਣ 4 ਅਪ੍ਰੈਲ ਦਾ ਸਮਾਂ ਆ ਚੁੱਕਿਆ ਸੀ। 4 ਅਪ੍ਰੈਲ ਨੂੰ ਪੁਲਿਸ ਵੱਲੋਂ ਉਸ ਲੜਕੀ ਦੇ ਮਾਂ-ਬਾਪ ਨੂੰ ਇੱਕ ਕਾਲ ਕੀਤਾ ਜਾਂਦਾ ਕਿ ਤੁਹਾਡੀ ਬੇਟੀ ਮਿਲ ਗਈ, ਤੁਸੀਂ ਥਾਣੇ ਦੇ ਵਿੱਚ ਆ ਜਾਓ। ਮਾਂ-ਬਾਪ ਦੇ ਦੁਆਰਾ ਰਾਹਤ ਦੀ ਸਾਹ ਲੈਤੀ ਜਾਂਦੀ ਹੈ ਕਿ ਚਲੋ ਬੇਟੀ ਤੰਦਰੁਸਤ ਹੈ ਤੇ ਸਾਡੀ ਬੇਟੀ ਥਾਣੇ ਦੇ ਵਿੱਚ ਆ ਤੇ ਅਸੀਂ ਉਸ ਨੂੰ ਜਾ ਕੇ ਲੈ ਆਵਾਂਗੇ। ਉਹ ਥਾਣੇ ਦੇ ਵਿੱਚ ਆਪਣੀ ਬੇਟੀ ਨੂੰ ਲਿਜਾਣ ਦੇ ਲਈ ਭੱਜਦੇ ਨੇ ਘਰ ਦੇ ਵਿੱਚੋਂ। ਥਾਣੇ 'ਚ ਪਹੁੰਚਦੇ ਹੀ ਬੇਟੀ ਨੂੰ ਦੇਖ ਕੇ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਕਿਉਂਕਿ ਉਸ ਦੀ ਹਾਲਤ ਬਦ ਤੋਂ ਵੀ ਜ਼ਿਆਦਾ ਬਦਤਰ ਹੋ ਚੁੱਕੀ ਸੀ। ਉਹ ਆਪਣੇ ਮਾਂ-ਬਾਪ ਦੇ ਨਾਲ ਕੰਟੈਕਟ ਤੱਕ ਨਹੀਂ ਬਣਾ ਪਾ ਰਹੀ ਸੀ, ਮਾਂ-ਬਾਪ ਨੂੰ ਪਹਿਚਾਣ ਤੱਕ ਨਹੀਂ ਪਾ ਰਹੀ ਸੀ। ਫਿਰ ਪੁਲਿਸ ਨੇ ਮਾਂ-ਬਾਪ ਨੂੰ ਦੱਸਿਆ ਕਿ ਤੁਹਾਡੀ ਬੇਟੀ ਦੇ ਦੁਆਰਾ ਕੋਈ ਨਸ਼ਾ ਲੈਤਾ ਗਿਆ ਹੈ, ਜਿਸ ਵਜ੍ਹਾ ਦੇ ਕਾਰਨ ਉਹਦੇ ਸੈਂਸਸ ਹਜੇ ਕੰਮ ਨਹੀਂ ਕਰ ਪਾ ਰਹੇ ਤੇ ਇਸੇ ਵਜ੍ਹਾ ਦੇ ਕਾਰਨ ਉਹ ਇੱਕ ਬੇਹੋਸ਼ੀ ਦੀ ਹਾਲਤ ਦੇ ਵਿੱਚ ਮੌਜੂਦ ਆ, ਜਿਸ ਕਰਕੇ ਉਹ ਕਿਸੇ ਨੂੰ ਪਹਿਚਾਣ ਵੀ ਨਹੀਂ ਪਾ ਰਹੀ। ਉਸ ਤੇ ਕਈ ਚੋਟਾਂ ਦੇ ਨਿਸ਼ਾਨ ਵੀ ਮੌਜੂਦ ਸੀ, ਪਰ ਪਰਿਵਾਰ ਉਸ ਨੂੰ ਆਪਦੇ ਘਰ ਵਾਪਸ ਲੈ ਜਾਂਦਾ। ਇਹਨਾਂ ਚੋਟਾਂ ਦੇ ਨਿਸ਼ਾਨਾਂ ਨੂੰ ਦੇਖਣ ਤੋਂ ਬਾਅਦ ਵੀ ਪੁਲਿਸ ਦੇ ਦੁਆਰਾ ਕਿਸੇ ਪ੍ਰਕਾਰ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਅਗਲੇ 2 ਦਿਨ ਤੱਕ ਉਹ ਉਸੇ ਹਾਲਤ ਦੇ ਵਿੱਚ ਰਹਿੰਦੀ ਹੈ ਤੇ ਲਗਾਤਾਰ 48 ਘੰਟੇ ਸੌਂਦੀ ਰਹੀ ਤੇ ਫਿਰ 48 ਘੰਟੇ ਬਾਅਦ ਉਹ ਨਾਰਮਲ ਹੁੰਦੀ ਆ। ਤੇ ਫਿਰ ਉਸ ਦੇ ਦੁਆਰਾ ਆਪਦੇ ਪੇਰੈਂਟਸ ਤੇ ਰਿਸ਼ਤੇਦਾਰਾਂ ਦੇ ਸਾਹਮਣੇ ਜੋ ਖੌਫਨਾਕ ਕਹਾਣੀ ਦੱਸੀ, ਉਸ ਨੇ ਸਭ ਦੇ ਪੈਰਾਂ ਥੱਲੋਂ ਜ਼ਮੀਨ ਕੱਢਤੀ। ਇਸ ਲੜਕੀ ਦੇ ਦੁਆਰਾ ਦੱਸਿਆ ਜਾਂਦਾ ਕਿ ਉਸ ਨਾਲ ਪਿਛਲੇ 6 ਦਿਨ ਦੇ ਵਿੱਚ 23 ਲੜਕਿਆਂ ਦੇ ਦੁਆਰਾ ਦਰਿੰਦਗੀ ਕੀਤੀ ਗਈ ਆ। ਉਹ ਕੁਝ ਨੂੰ ਤਾਂ ਜਾਣਦੀ ਵੀ ਸੀ, ਪਰ ਕੁਝ ਉਸਦੇ ਚਿਹਰੇ ਅਜਿਹੇ ਸੀ ਜੋ ਬਿਲਕੁਲ ਹੀ ਅਣਜਾਣ ਤੇ ਨਵੇਂ ਸੀ। ਇਹ ਸਭ ਜਾਣਨ ਤੋਂ ਬਾਅਦ ਲੜਕੀ ਦੇ ਮਾਤਾ-ਪਿਤਾ ਦੇ ਦੁਆਰਾ ਲੜਕੀ ਦੇ ਗੁੰਮ ਹੋਣ ਤੋਂ ਠੀਕ 10ਵੇਂ ਦਿਨ ਫਿਰ ਤੋਂ FIR ਲਿਖਵਾਈ ਜਾਂਦੀ ਆ ਉਸ ਨਾਲ ਹੋਈ ਦਰਿੰਦਗੀ ਦੀ। ਜਰਾ ਸੋਚੋ, ਜਦੋਂ ਲੜਕੀ ਪਹਿਲੀ ਵਾਰ ਉਸ ਹਾਲਤ ਦੇ ਵਿੱਚ ਪੁਲਿਸ ਨੂੰ ਮਿਲੀ ਸੀ, ਉਸੇ ਵਕਤ ਹੀ ਉਸ ਦੀ ਹਾਲਤ ਤੋਂ ਅੰਦਾਜ਼ਾ ਲੱਗ ਰਿਹਾ ਸੀ ਕਿ ਕੁਝ ਗਲਤ ਤਾਂ ਉਸ ਦੇ ਨਾਲ ਜ਼ਰੂਰ ਹੋਇਆ ਤੇ ਇਸ ਦੇ ਉੱਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਸੀ, ਪਰ ਪੁਲਿਸ ਦੇ ਦੁਆਰਾ ਉਸ ਸਮੇਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਤੋਂ ਬਾਅਦ ਉਸ ਲੜਕੀ ਦੇ ਬਿਆਨ ਦੇ ਉੱਤੇ ਪੁਲਿਸ ਦੇ ਦੁਆਰਾ FIR ਦਰਜ ਕਰ ਲਈ ਜਾਂਦੀ ਆ। ਸਭ ਤੋਂ ਪਹਿਲਾਂ ਉਸ ਲੜਕੀ ਦੇ ਦੁਆਰਾ ਚਾਰ ਲੜਕਿਆਂ ਦੇ ਨਾਮ ਦੱਸੇ ਜਾਂਦੇ ਨੇ, ਦਾਨਿਸ਼, ਸ਼ਾਹਿਦ, ਰਾਜ ਤੇ ਆਯੂਸ਼। ਇਹਨਾਂ ਚਾਰਾਂ ਦੇ ਦੁਆਰਾ ਹੀ ਉਸ ਲੜਕੀ ਨੂੰ ਸਭ ਤੋਂ ਪਹਿਲਾਂ ਅਗਵਾ ਕੀਤਾ ਤੇ ਦਰਿੰਦਗੀ ਕੀਤੀ ਸੀ। ਸਭ ਤੋਂ ਪਹਿਲੀ ਵਾਰ ਉਸ ਲੜਕੀ ਨੂੰ ਰਾਜ ਨਾਂ ਦਾ ਇੱਕ ਲੜਕਾ ਮਿਲਿਆ ਸੀ। ਉਹ ਜਾਣਦੀ ਸੀ ਉਸ ਨੂੰ, ਇਸ ਵਜ੍ਹਾ ਦੇ ਕਾਰਨ ਉਹ ਉਸ ਦੇ ਨਾਲ ਮਿਲ ਗਈ ਤੇ ਉਹ ਉਸ ਨੂੰ ਫੁਸਲਾ ਕੇ ਇੱਕ ਕੈਫੇ ਦੇ ਵਿੱਚ ਲੈ ਗਿਆ, ਇੱਕ ਹੋਟਲ ਦੇ ਵਿੱਚ ਲੈ ਕੇ ਗਿਆ ਸੀ ਤੇ ਉਸ ਤੋਂ ਬਾਅਦ ਉਸ ਨੂੰ ਕੋਈ ਨਸ਼ੀਲੀ ਚੀਜ਼ ਉੱਥੇ ਖਵਾਤੀ ਤੇ ਫਿਰ ਉਹ ਉਸ ਨੂੰ ਇੱਕ ਕਮਰੇ ਦੇ ਵਿੱਚ ਲੈ ਕੇ ਜਾਂਦਾ। ਉੱਥੇ ਉਸ ਨਾਲ ਸਭ ਕੁਝ ਕੀਤਾ ਤੇ ਫਿਰ ਉਸ ਨੂੰ ਬਲੈਕਮੇਲ ਕਰਨ ਦੇ ਲਈ ਉਸ ਦੀਆਂ ਵੀਡੀਓ ਤੇ ਤਸਵੀਰਾਂ ਬਣਾਈਆਂ। ਜਿਸ ਤੋਂ ਬਾਅਦ ਉਸ ਲੜਕੀ ਨੂੰ ਹੋਸ਼ ਆਇਆ ਤਾਂ ਉਸ ਨੇ ਆਪਦੇ ਬਾਕੀ ਦੇ ਤਿੰਨ ਹੋਰ ਦੋਸਤਾਂ ਨੂੰ ਵੀ ਉੱਥੇ ਬੁਲਾ ਲਿਆ ਤੇ ਉਹਨਾਂ ਦੇ ਦੁਆਰਾ ਵੀ ਇਹ ਦਰਿੰਦਗੀ ਉਸ ਲੜਕੀ ਦੇ ਨਾਲ ਕੀਤੀ ਜਾਂਦੀ ਆ। ਇਸ ਦੌਰਾਨ ਉਸ ਨੂੰ ਲਗਾਤਾਰ ਨਸ਼ਾ ਦਿੱਤਾ ਜਾ ਰਿਹਾ ਸੀ ਤੇ ਜੋ ਵੀ ਉਸ ਦੇ ਨਾਲ ਇਹ ਸਭ ਕੁਝ ਕਰਦਾ, ਉਹ ਆਪਣੇ ਆਪਣੇ ਤਰੀਕੇ ਦੇ ਨਾਲ ਫੋਨ ਦੇ ਵਿੱਚ ਵੀਡੀਓਜ਼ ਤੇ ਫੋਟੋਜ਼ ਬਣਾ ਲਿਆ ਕਰਦਾ ਸੀ। 4 ਦਿਨ ਤੱਕ ਉਹਨਾਂ ਨੇ ਅਲੱਗ-ਅਲੱਗ ਟਿਕਾਣੇ ਬਦਲੇ ਤੇ ਨਾਲ ਹੀ ਲੜਕੀ ਨਾਲ ਅਲੱਗ-ਅਲੱਗ ਲੋਕ ਨਸ਼ਾ ਦੇ ਕੇ ਗਲਤ ਕੰਮ ਕਰਦੇ ਰਹੇ। ਤੇ ਫਿਰ 4 ਤਰੀਕ ਨੂੰ ਵੀ ਇਸ ਲੜਕੀ ਨਾਲ ਇੱਕ ਕਾਰ ਦੇ ਵਿੱਚ ਦਰਿੰਦਗੀ ਕੀਤੀ ਜਾਂਦੀ ਆ ਤੇ ਫਿਰ ਉਸ ਨੂੰ ਇੱਕ ਸੁੰਨਸਾਨ ਜਗ੍ਹਾ ਦੇ ਉੱਤੇ ਉਹਨਾਂ ਦੁਆਰਾ ਸੁੱਟ ਕੇ, ਧੱਕਾ ਦੇ ਕੇ ਫਰਾਰ ਹੋ ਜਾਇਆ ਜਾਂਦਾ। ਫਿਰ ਕੁਝ ਲੋਕਾਂ ਦੇ ਦੁਆਰਾ ਇਸ ਲੜਕੀ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਪੁਲਿਸ ਨੂੰ ਕਾਲ ਕੀਤਾ ਜਾਂਦਾ ਤੇ ਫਿਰ ਪੁਲਿਸ ਦੇ ਦੁਆਰਾ ਉਸ ਦੇ ਮੌਮ ਡੈਡ ਨੂੰ ਹੈਂਡਓਵਰ ਉਸ ਲੜਕੀ ਨੂੰ ਕਰ ਦਿੱਤਾ ਜਾਂਦਾ। ਇਸ ਦੇ ਵਿੱਚ ਇੱਕ ਹੋਰ ਰੈਕਟ ਵੀ ਸਾਹਮਣੇ ਆਇਆ। ਇਸ ਲੜਕੀ ਨੂੰ ਇਹ ਲੋਕ ਇੱਕ ਕੰਟੀਨੈਂਟਲ ਨਾਂ ਦੇ ਇੱਕ ਕੈਫੇ ਦੇ ਵਿੱਚ ਲੈ ਕੇ ਗਏ ਸੀ ਤੇ ਉਸ ਹੋਟਲ ਦਾ ਮਾਲਕ ਹੈ ਅਨਮੋਲ ਗੁਪਤਾ। ਉਸਨੇ ਕੁਝ ਨੌਜਵਾਨ ਲੜਕੇ ਕੰਮ ਦੇ ਉੱਤੇ ਰੱਖੇ ਹੋਏ ਨੇ ਤੇ ਇਹ ਲੜਕੇ ਅਲੱਗ-ਅਲੱਗ ਲੜਕੇ ਨੂੰ ਫੁਸਲਾ ਕੇ ਇੱਥੇ ਲੈ ਕੇ ਆਉਂਦੇ ਨੇ ਤੇ ਫਿਰ ਉਹਨਾਂ ਨੂੰ ਨਸ਼ੇ ਦੀ ਚੀਜ਼ ਖਵਾ ਦਿੱਤੀ ਜਾਂਦੀ ਹੈ ਤੇ ਫਿਰ ਨਸ਼ੇ ਦੀ ਹਾਲਤ ਦੇ ਵਿੱਚ ਉਹਨਾਂ ਦੀਆਂ ਵੀਡੀਓਜ਼ ਬਣਾਈਆਂ ਜਾਂਦੀਆਂ ਨੇ, ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ ਤੇ ਉਹਨਾਂ ਨਾਲ ਗਲਤ ਕੰਮ ਵੀ ਕੀਤਾ ਜਾਂਦਾ ਤੇ ਜਦੋਂ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ, ਉਹਨਾਂ ਨੂੰ ਬੁਲਾਇਆ ਜਾਂਦਾ ਤੇ ਕਸਟਮਰ ਨੂੰ ਹੈਂਡਓਵਰ ਕਰ ਦਿੱਤਾ ਜਾਂਦਾ, ਯਾਨੀ ਕਿ ਇੱਕ ਅਲੱਗ-ਅਲੱਗ ਕਸਟਮਰ ਦੇ ਕੋਲ ਉਹਨਾਂ ਨੂੰ ਭੇਜਿਆ ਜਾਂਦਾ। ਉਹਨਾਂ ਲੜਕੀਆਂ ਨੂੰ ਦਬਾ ਕੇ ਰੱਖਿਆ ਜਾਂਦਾ ਕਿ ਜੇ ਉਹਨਾਂ ਨੇ ਆਪਣਾ ਮੂੰਹ ਖੋਲ੍ਹਿਆ ਤਾਂ ਉਹਨਾਂ ਦੇ ਕੋਲ ਉਹਨਾਂ ਦੀਆਂ ਵੀਡੀਓਜ਼ ਮੌਜੂਦ ਨੇ ਤੇ ਉਹ ਉਹਨਾਂ ਨੂੰ ਪਬਲਿਸ਼ ਕਰ ਦੇਣਗੇ। ਹੁਣ ਜਰਾ ਸੋਚੋ, ਸਾਡੀਆਂ ਬੱਚੀਆਂ ਇਸ ਮਾਹੌਲ ਦੇ ਵਿੱਚ ਕਿੰਨੀਆਂ ਕੁ ਸੁਰੱਖਿਅਤ ਨੇ, ਜਿੱਥੇ ਅਜਿਹੇ ਦਰਿੰਦੇ ਭਰੇ ਪਏ ਨੇ ਜੋ ਕਿਸੇ ਵੀ ਪਲ ਲੜਕੇ ਨੂੰ ਨੋਚਣ ਲਈ ਤਿਆਰ ਬੈਠੇ ਨੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।